ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਮਹਿਕ ਹਰ ਰੋਜ਼ ਨਵੀਂ ਵੀਡੀਓ ਦੇ ਉੱਪਰ ਨਵੇਂ ਤੋਂ ਨਵਾਂ ਟਾਈਟਲ ਥੰਬਨੇਲ ਲਾ ਕੇ ਲੋਕਾਂ ਤੋਂ ਵਿਊ ਲੈਣ ਦੀ ਖਾਤਰ ਬਹੁਤ ਰਸਤੇ ਅਪਣਾ ਰਹੀ ਹੈ। ਹੁਣ ਉਸਨੇ ਪਿਛਲੀ ਵੀਡੀਓ ਦੇ ਵਿੱਚ ਇਹ ਕਿਹਾ ਹੈ ਕਿ ਮੈਂ ਵਲੌਗ ਬੰਦ ਕਰਨ ਜਾ ਰਹੀ ਹਾਂ, ਬਲਕਿ ਇਹ ਹੋ ਹੀ ਨਹੀਂ ਸਕਦਾ ਕਿ ਮਹਿਕ ਵਲੌਗ ਬੰਦ ਕਰ ਦੇਵੇ। ਮਹਿਕ ਬਹੁਤ ਸਾਰੇ ਲੋਕਾਂ ਨੂੰ ਮੂਰਖ ਬਣਾ ਚੁੱਕੀ ਹੈ। ਉਹ ਉੱਲੂ ਬਣਾਈ ਜਾਂਦੀ ਹੈ ਆਪਣੇ ਵਰਗੇ ਲੋਕਾਂ ਨੂੰ, ਝੂਠ 'ਤੇ ਝੂਠ ਬੋਲੀ ਜਾਂਦੀ ਹੈ। ਪਹਿਲਾਂ ਤਾਂ ਹੁਣ ਤੱਕ ਉਹਨੇ ਇਹ ਗੱਲ ਨਹੀਂ ਕਹੀ ਸੀ ਕਿ ਮੇਰੀ ਤਬੀਅਤ ਠੀਕ ਹੈ, ਪਰ ਰੱਬ ਦਾ ਸ਼ੁਕਰ ਹੈ ਹੁਣ ਉਹਨੇ ਇਹ ਗੱਲ ਤਾਂ ਕਹੀ ਹੈ ਕਿ ਮੇਰੀ ਤਬੀਅਤ ਠੀਕ ਹੈ, ਮੈਂ ਬਿਲਕੁਲ ਠੀਕ ਹਾਂ। ਉਹ ਵੀ ਲੋਕ ਬਹੁਤ ਜ਼ਿਆਦਾ ਉਸ ਨੂੰ ਰੋਸਟ ਕਰ ਰਹੇ ਸੀ ਕਿ ਫਿਰ ਤੂੰ ਵਲੌਗ ਕਿੱਦਾਂ ਬਣਾਉਣੀ ਜੇ ਤੇਰੀ ਤਬੀਅਤ ਠੀਕ ਨਹੀਂ। ਤਾਂ ਉਹਨੂੰ ਇਹ ਗੱਲ ਫਿਰ ਕਹਿਣੀ ਪਈ ਕਿ ਹਾਂ, ਮੇਰੀ ਤਬੀਅਤ ਠੀਕ ਹੈ। ਉਹ ਆਪਣੇ ਹਸਬੈਂਡ ਦੇ ਨਾਲ ਕਿਉਂ ਨਹੀਂ ਰਹਿੰਦੀ, ਆਪਣੇ ਸੱਸ ਸਹੁਰੇ ਦੇ ਨਾਲ ਉਸ ਦਾ ਰਿਸ਼ਤਾ ਕਿਉਂ ਵਿਗੜ ਗਿਆ, ਇੱਥੋਂ ਤੱਕ ਕਿ ਆਪਣੇ ਮਾਂ ਪਿਓ ਦੇ ਨਾਲ ਵੀ ਉਸ ਦਾ ਰਿਸ਼ਤਾ ਕਿਉਂ ਵਿਗੜ ਗਿਆ। ਬਹੁਤ ਸਾਰੇ ਲੋਕ ਉਸ ਤੋਂ ਇਹ ਸਵਾਲ ਪੁੱਛ ਰਹੇ ਨੇ, ਪਰ ਉਹ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦੇ ਰਹੀ ਹੈ। ਜਦ ਕਿ ਮਹਿਕ ਭੈਣ ਲੋਕਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਮੇਰਾ ਮੁਸ਼ਕਲ ਸਮੇਂ ਵਿੱਚ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਕਰਜ਼ ਨਹੀਂ ਚੁਕਾ ਸਕਦੀ। ਭੈਣੇ, ਕਰਜ਼ ਤਾਂ ਤੂੰ ਚੁਕਾ ਸਕਦੀ ਆ। ਤੂੰ ਆਪਣੇ ਵਿਊਅਰਸ ਦੇ ਨਾਲ ਆਪਣਾ ਦੁੱਖ ਸੁੱਖ ਸਭ ਸਾਂਝਾ ਕਰ, ਉਹਨਾਂ ਨੂੰ ਸੱਚ ਦੱਸ ਕਿ ਤੇਰੇ ਨਾਲ ਕੀ ਹੋਇਆ ਏ। ਆਪਣੀ ਸੱਚਾਈ ਲੋਕਾਂ ਦੇ ਨਾਲ ਸਾਂਝੀ ਕਰ, ਲੋਕ ਤੇਰੇ ਨਾਲ ਜ਼ਰੂਰ ਹਮਦਰਦੀ ਕਰਨਗੇ। ਤੇ ਤੈਨੂੰ ਹੁਣ ਲੋਕ ਕਮੈਂਟਾਂ ਵਿੱਚ ਲਾਹਨਤਾਂ ਪਾਉਂਦੇ ਆ, ਫਿਰ ਤੈਨੂੰ ਬਹੁਤ ਪਿਆਰ ਕਰਨਗੇ, ਤੇਰੀ ਸਪੋਰਟ ਕਰਨਗੇ। ਜਿਵੇਂ ਸ਼ੁਰੂ ਸ਼ੁਰੂ ਵਿੱਚ ਤੈਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ, ਇਸੇ ਤਰ੍ਹਾਂ ਹੀ ਜੇਕਰ ਤੂੰ ਸੱਚ ਬੋਲੇਂਗੀ ਤਾਂ ਲੋਕ ਤੈਨੂੰ ਪਿਆਰ ਕਰਨਗੇ। ਕਿ ਤੇਰੇ ਸੱਸ ਸਹੁਰੇ ਦੇ ਵਿੱਚ ਜਾਂ ਕੋਈ ਖੋਟ ਸੀ ਜਾਂ ਫਿਰ ਤੇਰੇ ਵਿੱਚ ਸੀ ਜਿਹਦੇ ਕਰਕੇ ਤੂੰ ਪਰਿਵਾਰ ਤੋਂ ਅਲੱਗ ਹੋ ਗਈ। ਪਰ ਤੂੰ ਤਾਂ ਸਾਰੀਆਂ ਕੁੰਡੀਆਂ ਆਪਣੇ ਦਿਲ ਵਿੱਚ ਹੀ ਲੈ ਕੇ ਬੈਠ ਗਈ ਤੇ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ। ਤੇਰੇ ਜੇਠ ਜਠਾਣੀ ਕਿਵੇਂ ਇੰਜੋਏ ਕਰਦੇ ਆ ਆਪਣੀ ਫੈਮਿਲੀ ਦੇ ਨਾਲ ਤੇ ਤੇਰਾ ਨਹੀਂ ਦਿਲ ਕਰਦਾ ਕਿ ਮੈਂ ਆਪਣੀ ਫੈਮਿਲੀ ਦੇ ਨਾਲ, ਆਪਣੇ ਹਸਬੈਂਡ ਦੇ ਨਾਲ ਇੰਜੋਏ ਕਰਾਂ? ਪਰ ਤੂੰ ਤਾਂ ਲੋਕਾਂ ਨੂੰ ਕੁਝ ਵੀ ਨਹੀਂ ਦੱਸਦੀ। ਪਲੀਜ਼ ਲੋਕਾਂ ਨੂੰ ਜ਼ਰੂਰ ਦੱਸ। ਕਹਿੰਦੇ ਨੇ ਕਿ ਦੁੱਖ ਸੁੱਖ ਵੰਡਣ ਦੇ ਨਾਲ ਘੱਟ ਜਾਂਦਾ ਹੈ। ਜੇ ਆਪਾਂ ਇਕੱਲੇ ਹੀ ਭਾਰ ਚੁੱਕੀ ਫਿਰਾਂਗੇ ਤਾਂ ਉਸ ਦਾ ਭਾਰ ਆਪਣੇ ਸਿਰ 'ਤੇ ਵੱਧ ਜਾਂਦਾ ਹੈ। ਇੱਕ ਪਾਸੇ ਤਾਂ ਤੂੰ YouTube family ਨੂੰ ਆਪਣਾ ਪਰਿਵਾਰ ਮੰਨਦੀ ਹੈ ਤੇ ਦੂਸਰੇ ਪਾਸੇ ਤੂੰ ਕੁਝ ਸੱਚਾਈ ਨਹੀਂ ਦੱਸ ਰਹੀ। ਭੈਣੇ, ਇਹ ਤੇਰੇ ਲਈ ਗੱਲ ਠੀਕ ਨਹੀਂ ਹੈ।